ਮਾੜੇ ਵਪਾਰੀ ਲਵੇ ਮੈਂ ਖੜਦਾ ਨਹੀਂ, ਤੇਰੇ ਲਈ ਵੀ ਖੜਾ, ਤੂੰ ਵੀ ਤਕੜਾ। ਹੁਣ ਦੱਸ ਕਿਵੇਂ ਕਰਾਂ? ਖਾਈ ਦਿਓ ਬਾਬਾ ਜੀ, ਕਰੀਏ ਆਪਾਂ ਪਿਆਰ ਸੱਚੀ ਹੈ। ਖੁਸ਼ ਹੈ? ਬੱਕਰੀਆਂ ਠੀਕ ਨੇ ਨਾ?
ਨਹੀਂ, ਠੀਕ ਨੇ, ਇਹ ਤਾਂ ਕੋਈ ਗੱਲ ਨਹੀਂ ਨੇ।
ਤੇਰੇ ਨਾਲ ਦੇ ਬਾਈ ਨੂੰ ਪਸੰਦ ਕਰਾ ਦੀ, ਮੁੰਡਾ ਕੋਈ ਆਪਣਾ ਹੋਣਾ।
ਆਹ ਦੇ ਨਾਲ ਹੀ ਖੜੇ ਨੇ ਮੁੰਡੇ ਸਾਡੇ।
ਕੱਲਾ ਨਾ ਕੱਲਾ, ਕੱਲੇ ਦੀ ਕੱਲੀ ਰਾਏ ਹੁੰਦੀ ਹੈ। ਸੱਤ ਵਾਰੀ ਮੈਂ ਕਹਿਣਾ ਵੀ ਤੁਸੀਂ ਆਪਦੀਆਂ ਬਾਪ ਪੁੱਤੋਂ ਪਤਾ ਨਹੀਂ ਤਾਇਆ ਭਤੀਜਾ, ਮੈਨੂੰ ਨਹੀਂ ਪਤਾ, ਮੈਂ ਤਾਂ ਤੁਹਾਨੂੰ ਜਾਣਦਾ ਵੀ ਨਹੀਂ। ਹੋਟਲ 'ਚ ਵਾਕਫ ਹੋਏ ਆ ਵੀ ਰਾਜੂ ਨੂੰ ਮਿਲਣਾ ਹੈ। ਠੀਕ ਹੈ ਗੱਲ? ਤੇਰੇ ਖਾੜੇ ਤੋਂ ਸੌਦਾ ਕਰਨ ਚੱਲੇ ਆ ਹੁਣ ਆਪਾਂ। ਐ ਤਾਂ ਇੱਕ ਬੱਕਰਾ ਜਿਹਾ ਬਕਿਆ, ਪਰ ਉਹ ਗੱਲ ਕੁਛ ਹੋਰ ਸੀ। ਅਸਲ ਤਾਂ ਤੂੰ ਹੈ ਮੋਢੀ।
ਨਹੀਂ ਕੋਈ
ਕਿਉਂ ਜਿਹੜਾ ਰੋਜ਼ ਦਾ ਸਦਾ ਬਹਾਰ ਵਪਾਰੀ ਹੁੰਦਾ ਨਾ, ਮੰਡੀਆਂ ਦਾ ਸ਼ਿੰਗਾਰ ਹੁੰਦਾ। ਹੁਣ ਲਾਹੂ ਬਾਹੂ ਤਾਂ ਇੱਕ ਅੱਧਾ ਮੇਮਣਾ ਵੇਚ ਗਿਆ ਵਿਚਾਰਾ, ਮੁੜ ਕੇ ਆਉਂਦਾ ਨਹੀਂ। ਠੀਕ ਹੈ ਨਾ ਗੱਲ? ਪੰਤਾਲੀ ਹਜ਼ਾਰ ਦੀਆਂ ਦਿਓ ਜੀ ਤਿੰਨੇ ਹੈ।
ਕੋਈ ਨਹੀਂ, ਲਓ ਮੰਡੀ ਆ, ਜੋ ਮਰਜ਼ੀ ਚਾਹੇ ਚਾਲੀ ਲਾ ਦੇ ਤਾਂ ਵੀ ਕੋਈ ਗੱਲ ਨਹੀਂ।
ਨਾ ਮੰਡੀ ਲਾਤਾ ਪੰਦਰਾਂ ਪੰਦਰਾਂ ਹਜ਼ਾਰ ਲਾਤਾ। ਜੇ ਬੱਕਰੀਆਂ ਵੇਚਣੀਆਂ
ਆ ਵੇਚਣੀਆਂ ਨੇ,
ਤਾਂ ਅਸੀਂ ਲੈਣੀਆਂ ਨੇ।
ਲੈ ਲਓ ਫਿਰ, ਲਓ ਮਾਲ ਦਾ ਮੁੱਲ ਲੈ ਲਓ।
ਮਾਲ ਦਾ ਮੁੱਲ ਲਾਇਆ ਜੀ। ਹੋ ਇੱਕ ਮਹੀਨਾ ਜੇਠ ਦਾ ਕਹਿੰਦਾ ਵਿੱਚ ਸਾਲ ਦੇ ਆਉਂਦਾ।
ਬੱਕਰੀਆਂ ਲੈ ਪੈਂਹਠ ਹਜ਼ਾਰ।
ਗਰਮੀ ਆ ਗਈ।
ਕੋਈ ਨਹੀਂ, ਫਿਰ ਗਰਮੀ ਕਿੱਥੇ ਦਾ
ਲੈ ਉਹਦੇ ਖੜਾ ਮੈਂ ਤਾਂ ਚਾਰ ਦਿਨਾਂ ਨੂੰ ਦੇਖੀ ਤੇਰਾ ਟੂਹਾ ਤਪਿਆ।
ਉਹਦਾ ਕਰੂਗੀ ਜੀ, ਆਪਣਾ ਕੰਮ ਕਰਨਾ ਹੀ ਆ।
ਹਾਂ, ਕਿਉਂ ਜੀ?
ਗਰਮੀ ਵੀ ਆਉਂਦੀ ਆ, ਸਿਆਲ ਵੀ ਆਉਂਦਾ।
ਫਿਰ ਇੱਕੋ ਹੀ ਦੱਸ ਦੇ ਕਿੰਨੇ ਦੀਆਂ ਵੇਚਣੀਆਂ ਨੇ?
ਕਹਿ ਤਾਂ ਪੈਂਹਠ ਹਜ਼ਾਰ, ਪੈਂਹਠ ਦੀ,
ਹੈ ਨਾ ਪੈਂਟ ਪੂੰਟ ਦੀਆਂ ਨਹੀਂ ਵਿਕਦੀਆਂ ਇਹ।
ਪੈਂਹਠ ਦੀ ਮਾੜੀ ਹੁੰਦੀ ਹੈ ਨਾ।
ਹਾਂ, ਪੈਂਟ ਪਾਟ ਗਈ ਨਾ, ਨੰਗਾ ਹੀ ਹੋ ਜਾਏਗਾ।
ਠੀਕ ਮੈਂ ਸੱਠ ਹਜ਼ਾਰ ਦੀਆਂ ਫੜ ਜਾ।
ਤਿੰਨੇ। ਲੈ ਮੇਰੀ ਸੁਣ ਲੈ ਗੱਲ,
ਆਹ ਦੇਖ ਤੂੰ ਮਾਲ ਦੇਖੀ ਆ, ਪੱਠ ਕਿਤੇ ਮਾੜੀ ਆ? ਆਹ ਮਾੜੀ ਆ, ਗੱਭਣਾ ਬੱਕਰੀਆਂ, ਕੋਈ ਜ਼ਿੰਮੇਵਾਰੀ ਆ।
ਆ ਬਣਦੀ ਐ ਵੀਡੀਓ। ਓਏ ਕੋਈ ਨਹੀਂ, ਜ਼ਿੰਮੇਵਾਰੀ ਤੇਰੀ ਇਹ ਦੀਂਦੀ ਆ ਮੈਨੂੰ।
ਹਾਂ ਹਾਂ, ਫੇਰ ਉਹ ਕਹਿੰਦਾ ਆਪਾਂ ਪਹਿਲੇ ਬੱਚਾ ਦੇ ਥੱਲੇ ਚੰਗਾ।
ਉਹ ਆਪਣੀ ਫੰਡਰ ਹੈ, ਉਹ ਥੱਲੇ ਮੇਮਣਾ ਹੈ, ਆ ਹਜੇ ਢਿੱਡ ਭਰਿਆ ਪਾਣੀ ਹੈ, ਫਿੱਟ ਤੇਰੇ ਕਹਾਣੀ ਹੈ।
ਉਹ ਕੋਈ ਨਹੀਂ ਜਿਹੜਾ ਕੁਛ ਹੈ ਕੰਮ ਕੋਈ ਨਹੀਂ।
ਹੋ
ਠੀਕ ਹੈ,
ਬੱਕਰੀਆਂ ਵੇਚਦੇ ਆ
ਚਲੋ ਮੈਂ ਤਾਂ ਹੁਣ ਤੈਨੂੰ ਦੇਣ ਵਾਲੀ ਕਰਤੀ ਰਾਜੂ ਬਾਈ।
ਆ, ਹੋਰ ਪਾਸੇ ਨਾ ਜਾ, ਦੇਣ ਵਾਲੀ ਗੱਲ ਨਾ ਕਹਿ।
ਨਾ ਮੈਂ ਨਹੀਂ ਜਾਂਦਾ,
ਤੂੰ ਐ ਕਹਿ ਬੱਕਰੀ ਵੇਚਣ ਵਾਲੀ ਗੱਲ ਕਰੀ ਹੈ।
ਵੇਚਣ ਵਾਲੀ ਕਰੀ ਆ ਫਿਰ ਉਹਦਾ।
ਹਾਂ, ਬੱਕਰੀਆਂ ਕਿੰਨੀਆਂ ਕੁ ਦਿੰਦਾ ਤੂੰ ਦਾਨ ਕਿਸੇ ਨੂੰ?
ਚੱਲ ਬੋਲੀ ਆ।
ਦਿੰਦਾ ਹੀ ਨਹੀਂ, ਦਾਨ ਤਾਂ ਕਰਦਾ ਹੀ ਨਹੀਂ। ਇੱਕ ਮੇਮਨੇ ਦਾ ਕੰਨ ਨਹੀਂ ਕਦੇ ਕਰਿਆ ਤੇ ਤਾਂ ਦਾਨ ਮੈਨੂੰ ਕਰਿਆ ਕਦੇ ਦਾਨ ਕਰਿਆ?
ਠੀਕ ਹੈ,
ਮੈਂ ਤੈਨੂੰ ਕਰਿਆ ਦਾਨ, ਗੱਡੀ ਭਰ ਕੇ ਤੋਰੀ ਖਾੜੇ ਚੋਂ।
ਆ ਮੈਨੂੰ ਸਹੀ ਗੱਲ,
ਪੁੱਛ ਲਓ ਵੀ ਬੰਦੇ ਨੂੰ, ਕਹਿੰਦਾ ਤੇਰੇ ਦਰ ਤੇ ਆ ਗਿਆ।
ਸਹੀ ਗੱਲ।
ਮੈਂ ਫਿਰ ਕੀ ਕਰਾਂ?
ਨਾਲੇ ਭੁੱਖਿਆਂ ਨੂੰ ਰੋਟੀ ਖਵਾਤਾ।
ਉਹ ਚਲ ਉਹ ਕੋਈ ਗੱਲ ਨਹੀਂ, ਉਹ ਪਰਮਾਤਮਾ ਦੀ ਖਾਧੀ ਹੈ, ਮੇਰੀ ਰੋਟੀ ਨਹੀਂ ਖਾਧੀ।
ਨਹੀਂ, ਉਹ ਤਾਂ ਮੰਨ ਲਿਆ ਜਦ ਉਹ ਗੱਲਾਂ ਦਾ ਜ਼ਿਆਦਾ
ਕਹਿੰਦਾ ਵੀ ਹੁਣ ਸਾਨੂੰ ਬੱਕਰੀਆਂ ਵੀ ਦੇ। ਮੈਂ ਕਿਹਾ ਖੜਾ ਮੇਰਾ ਬੱਗ, ਜਿਹੜੀਆਂ ਚੱਕ ਕੇ ਪਾਉਣੀਆਂ ਨੇ ਪਾ। ਗੱਡੀ ਸ਼ੇਰ ਨੂੰ ਡੱਕ ਕੇ ਤੋਰੀ।
ਮੈਂ ਨਾ ਬੰਦੇ ਆਏ ਉਹ ਤੇਰੇ ਆਏ ਅੱਜ ਉੱਥੇ ਹੋਰ ਪੁੱਛੋ ਗਿਆ।
ਚਾਲੀ ਬੰਦੇ ਤੇ ਇਹ
ਹੋਰ ਫਿਰ ਇਹਨੇ ਤੇ ਇਹ ਤਾਂ ਦਵਾਈਆਂ ਕੋਈ ਦੇ ਤੂੰ ਕਿਵੇਂ ਮਰਜ਼ੀ ਕਰ ਯੂਪੀ ਦੇ ਬੰਦੇ ਆਏ।
ਤਰਸੇ ਮੈਨੂੰ ਗੱਡੀ ਘਰੋਂ ਹੀ ਭਰਤੀ।
ਭੁੱਖੇ ਤੇ ਹੈ, ਦੋ ਘੰਟੇ ਰੋਟੀ ਖਾਈ ਗਏ ਨੇ ਬੰਦੇ, ਵੀਹ ਪੈਂਤੀ ਬੰਦੇ ਤੇ।
ਚਲੋ ਕੋਈ ਨਹੀਂ। ਆ ਮੇਰੀਆਂ ਕੁੜੀਆਂ ਨੇ ਦਵਾ ਦਾ ਵਿਚਾਰੀਆਂ ਨੇ ਪਕਾ ਦਿੱਤੀ ਰੋਟੀ, ਕਹਿੰਦੀ ਕੋਈ ਨਾ ਜੇ ਚਾਲੀ ਬੰਦੇ ਹੋ ਅਸੀਂ ਤਾਂ ਮਾਰਾਂਗੇ। ਚਲੋ ਕੋਈ ਗੱਲ ਨਹੀਂ, ਉਹ ਕੋਈ ਨਹੀਂ, ਉਹ ਪਰਮਾਤਮਾ ਦੀ ਰੋਟੀ ਹੈ, ਮੇਰੀ ਨਹੀਂ, ਆਪਣਾ ਅੰਨ ਪਾਣੀ ਦੀ ਸੀਰ ਹੈ।
ਉਹ ਨਹੀਂ ਭੋਲੇ ਰਾਜੂ ਗੱਲ। ਹਾਂ
ਇਹਨੂੰ ਬਾਈ ਨੂੰ ਗੱਡੀ ਭਰ ਕੇ ਤੋਰੀ ਖੁਸ਼ ਕਰਕੇ।
ਹਾਂ,
ਲੈ ਵੀਡੀਓ ਵੀ ਲੰਬੀ ਹੋ ਗਈ, ਹੁਣ ਆਪਾਂ ਸੌਦਾ ਤੋੜੀਏ, ਇਹ ਤਾਂ ਚੱਲਦੀ ਰਹਿੰਦੀਆਂ ਨੇ।
ਚਲੋ ਕੋਈ ਗੱਲ ਨਹੀਂ।
ਬੱਕਰੀਆਂ ਵੇਚਦੀਆਂ ਤੇਰੀਆਂ ਆ, ਬੰਦ ਕਰੀ ਹੈ। ਪੰਜਾਹ ਹਜ਼ਾਰ ਦੀਆਂ ਦਿੰਨਾ ਬੱਕਰੀਆਂ। ਹੁਣ ਵੇਚਣ ਵਾਲੀ ਗੱਲ ਕਰੀਏ, ਕੱਚਾ ਮੁੱਲ ਨਹੀਂ ਲਾਇਆ ਪੰਤਾਲੀ ਨਾ ਚਾਲੀ, ਉਹ ਤਾਂ ਮੇਰੀਆਂ ਹੱਸਣ ਦੀਆਂ ਗੱਲਾਂ ਹੁੰਦੀਆਂ ਨੇ।
ਨਹੀਂ, ਮੈਂ ਕਿਹੜਾ, ਇੱਕ ਮਿੰਟ ਰਾਜੂ, ਮੈਂ ਕੱਚੀ ਕਹੀ ਆ ਗੱਲ, ਤੂੰ ਦੱਸ ਤੈਨੂੰ।
ਤੂੰ ਗਰੀਬ ਆਦਮੀ ਆ, ਪਟਿਆਲੇ ਦੇ ਪਹਿਲੇ ਪਾਸਿਓਂ ਆਇਆ, ਨੰਗਲ ਚਕਾਣੀ ਤੋਂ ਆਇਆ, ਠੀਕ ਹੈ ਨਾ ਗੱਲ?
ਆਇਆ। ਹਾਂ,
ਮੰਡੀਆਂ ਦੇ ਵਿੱਚ ਤੈਨੂੰ ਮੈਂ ਜਾਣਦਾ, ਠੀਕ ਹੈ ਗੱਲ?
ਠੀਕ ਹੈ।
ਤੈਂ ਮੇਰਾ ਘਰ ਦੇਖ ਲਿਆ, ਮੈਂ ਤੇਰਾ ਦੇਖਿਆ ਵੀ ਨਹੀਂ ਹੋਊ।
ਨਾ, ਤੂੰ ਨਹੀਂ ਦੇਖਿਆ ਤੇਰਾ ਵੀ, ਅਸੀਂ ਤਾਂ ਮਜਬੂਰੀ ਤੇ ਤਾਂ ਦੇਖ ਲਿਆ।
ਹਾਂ, ਮੈਂ ਤੇਰਾ ਦੇਖਿਆ ਵੀ ਨਹੀਂ। ਚਲੋ ਕੋਈ ਗੱਲ ਨਹੀਂ। ਘੱਗਰੇ ਵਾਲੀ ਦੀ ਮੰਡੀ ਚੋਂ ਆਏ ਤੇ ਉੱਥੇ ਮਾਲ ਨਹੀਂ ਮਿਲਿਆ।
ਹਾਂ, ਮਿਲਿਆ
ਵੇਚਦੇ ਬੱਕਰੀਆਂ?
ਮੈਂ ਤੇ ਰਾਜੂ, ਮੈਂ ਕਹਿੰਦਾ ਮੈਂ- ਮੇਰਾ ਹੱਕ ਨਾ ਰੱਖੀ ਨਾ।
ਲੈ ਵੇਚਤੀਆਂ ਫਿਰ, ਨਾ ਜਮੀ ਨਹੀਂ ਹੱਕ ਰੱਖਦਾ। ਲੈ ਬੱਕਰੀਆਂ ਵੇਚਤੀਆਂ, ਲੈ ਲਿਆ ਸਰਦਾਰ, ਖੁਸ਼ਾਂ?
ਹਾਂ, ਨਾ ਅਗਲੇ ਦਾ। ਹਾਂ
ਬੱਕਰੀਆਂ ਠੀਕ ਨੇ? ਫੇਰ ਸੌਦਾ ਨਹੀਂ ਮੁੜਨਾ ਬਈ।
ਕਿਉਂ ਗੋਰੇ? ਅਸੀਂ ਤਾਂ ਤੁਹਾਡੇ ਸਿਰ ਤੇ ਲੈਂਦੇ।
ਮੇਰੇ ਸਿਰ ਤੇ ਨਹੀਂ, ਪਹਿਲਾਂ ਪਸੰਦ ਕਰ। ਮੇਰਾ ਕੀ ਹੈ ਯਾਰ, ਮੈਂ ਤਾਂ ਮੇਰਾ ਕੰਮ ਹੈ ਯਾਰ ਰੋਜ਼ ਦਾ, ਮੈਂ ਤਾਂ ਕੰਮ ਕਰਨਾ ਹੈ।
ਨਹੀਂ ਪਸੰਦ। ਨਹੀਂ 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 ਨਹੀਂ, ਕੰਮ ਤਾਂ ਕਰਨਾ ਕੰਮ ਵੀ।
ਬੱਕਰੀਆਂ ਪਸੰਦ ਤੁਹਾਡੀ ਹੈ। ਕਿਉਂ ਜੀ? ਕਿਉਂ ਬਾਈ ਓਏ, ਮੇਰਾ ਗਲਤ ਹੈ ਕੋਈ ਗੱਲ? ਹੁਣ ਮੈਂ ਵੀ ਹੌਲੀ ਹੌਲੀ ਖਿੜਦਾ ਜਾਂਦਾ, ਖਾਂਦਾ ਵੀ ਕੁਛ ਨਹੀਂ, ਮੈਨੂੰ ਵੀ ਚੜਦਾ ਸਰੂਰ ਜਿਉਂ ਜਿਉਂ ਦਿਨ ਚੜਦਾ।
ਛੱਡ ਨੂੰ ਜਾ।
ਚੜੇ ਸਰੂਰ ਮੇਰਾ ਕੋਈ ਨਹੀਂ ਕਸੂਰ, ਮਰੀਕ ਹੋਈ ਨਾ ਦੂਰ।
ਨਾ ਦੂਰ ਨਹੀਂ ਵੀਰੇ, ਉਹਦਾ ਲਵੀ ਖੜ
ਕਿਉਂ ਬਾਈ, ਠੀਕ ਹੈ? ਕਰਦੇ ਆ ਕੇਸ ਨੂੰ ਬਰੀ ਹੈ ਲੈ ਕਰਤਾ ਕੇਸ ਬਰੀ, ਵਿਛਾ ਦਈਏ ਤੇਰੀ।
ਚੱਲ ਤੂੰ ਦੇਖ ਹੁਣ ਭਾਈ ਸਾਡਾ ਤਾਂ
ਲੈ ਪਚਵੰਜਾ ਹਜ਼ਾਰ ਦੀਆਂ ਵੇਚਤੀਆਂ ਹੋਏ,
ਤਾਂ ਹੁਣ ਤਾਂ ਤੇਰੇ ਸਿਰੇ ਦੀ ਗੱਲ ਆ, ਹੁਣ ਤਾਂ
ਇੱਕ ਹਜ਼ਾਰ ਹੋਰ ਪਤਾ ਬਸ। ਚੱਕ, ਖੁਸ਼ ਹੈ? ਤੇਰਾ ਦਿਲ ਨਹੀਂ ਤੋੜਿਆ।
ਨਾ ਖੁਸ਼ ਆ ਯਾਰ, ਆਪਾਂ ਖੁਸ਼
ਚਾਰ ਨਾਗ ਨੇ ਸਰਦਾਰ ਜੀ, ਜਿਹਨੂੰ ਮਰਜ਼ੀ ਦਿਖਾ ਲੈ, ਜੇ ਇੰਨੇ ਦੇ ਵਿੱਚ ਮਹਿੰਗੀਆਂ ਹੋਣ। ਕਿਉਂ ਜੀ? ਤੂੰ ਐ ਕਹੀਂ ਵੀ ਰਾਜੂ ਤਾਂ ਮਹਿੰਗੀਆਂ ਲੈ ਕੇ ਵਾਪਸ ਕਰਾ। ਹੁਣ ਹੁਣ ਅੱਧੇ ਘੰਟੇ ਚ ਫੇਰ ਨਹੀਂ।
ਨਾ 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 ਇਹ
ਕਿਉਂ ਜੀ? ਚੱਲ ਖੇਰੀ ਹੋ ਗਈ। ਖੁਸ਼ ਹੋ ਜੀ? ਦੋ ਤਾਂ ਢਿੱਡ ਭਰਿਆ ਪਾਣੀ ਹੈ ਤੇ ਇੱਕ ਸੂਈ ਹੋਈ ਹੈ, ਚਾਰ ਨਗ। ਇਸ ਭਾਜ ਤੈਨੂੰ ਬੱਕਰੀ ਕੋਈ ਦਊ ਨਹੀਂ। ਸਿਰੇ ਦੀਆਂ ਬੱਕਰੀਆਂ ਦਬਾਤੀਆਂ।
ਚੈੱਕ ਕਰ ਲਾ, ਆਪਾਂ ਬੱਚਾ ਛੱਡ ਦਿੰਦੇ ਆ, ਦੁੱਧ ਦਾ ਦੁੱਧ। ਹਾਂ,
ਅੱਜ ਬੱਚਾ ਕਿਸੇ ਸੁੱਖਾ ਇਹਨੂੰ ਛੇ ਹਜ਼ਾਰ ਦਾ ਜਿਹਨੂੰ ਮਰਜ਼ੀ ਵੇਚਦੀ।
ਕੱਲਾ ਹੀ ਆ, ਕੱਲਾ ਹੀ ਆ।
ਕਿਉਂ ਬਈ ਪਾਲਿਓ ਹੈ?
ਇਹ ਹੋ ਗਿਆ ਛਪੰਜਾ ਹਜ਼ਾਰ।
ਤੀਹ ਹਜ਼ਾਰ ਦਾ
ਵਿਕੂਗਾ ਵਿਕੂਗਾ।
ਛੀ ਦਾ ਬੱਚਾ ਜਿਹਨੂੰ ਮਰਜ਼ੀ ਵੇਚ ਲਈ, ਪੰਜਾਹ ਹਜ਼ਾਰ ਦੀਆਂ ਤੈਨੂੰ ਬੱਕਰੀਆਂ ਰਹਿ ਗਈਆਂ ਰਾਜੀ ਕੁਸੀ ਸੂਪੀਆਂ।
ਹੈਗਾ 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 ਹੈਗਾ, ਨਾਲ ਨਾਲ ਹੈਗਾ ਯਾਰ।
ਮੈਂ ਸੌਦਾ ਕਿਸੇ ਨੂੰ ਕਦੇ ਗਲਤ ਨਹੀਂ ਦਵਾਉਂਗਾ।
ਨਾ ਠੀਕ ਹੈ।
ਆ ਸਾਡੀ ਵੀਡੀਓ ਦੇਖ ਕੇ ਤਾਂ ਹੀ ਬਾਈ ਆਪਣੇ ਤੇ ਦਿਆਲ ਨੇ, ਆਸ਼ਕ ਨੇ, ਜਿਉਂਦੇ ਰਹਿਣ ਅਮਰੀਕਾ ਕੈਨੇਡਾ ਵਾਲੇ ਬੰਦੇ ਜਿਹੜੇ ਆਪਣੀ ਵੀਡੀਓ ਦੇਖ ਕੇ ਕਮੈਂਟ ਕਰਦੇ ਨੇ ਆਪਾਂ ਨੂੰ। ਇਹ ਬਾਈ ਤਰਸੇਮ ਦਾ ਚੈਨਲ ਹੈ, ਇਲਤੀ ਲਾਣਾ ਧੂਰੀ, ਤੇ ਇਹਨੂੰ ਮੈਂ ਜਾਣਦਾ ਨਹੀਂ, ਨਵਾਂ ਹੀ ਆਇਆ। ਸਾਡਾ ਖਾਨ ਸਾਹਿਬ ਨੂੰ ਵੀ ਇਹਦੇ ਚੈਨਲ ਦਾ ਵੀ ਇਹਨੂੰ ਪਤਾ ਨਹੀਂ, ਆਪ ਦੱਸੂਗਾ। ਇੱਕ ਚੈਨਲ ਮੇਰਾ ਵੀ ਚੱਲਦਾ, ਪਰ ਮੈਂ ਮੰਡੀਆਂ 'ਚ ਨਹੀਂ ਲੈ ਕੇ ਆਉਂਦਾ, ਮੈਨੂੰ ਤਾਂ ਲਾਈਕ ਸ਼ੇਅਰ ਵਿਚਾਰੇ ਲੋਕ ਉਹੀ ਕਰੀ ਜਾਂਦੇ ਘਰੇ ਬੈਠੇ ਨੂੰ। ਰਾਜੂ Got farm ਦਿੜਬਾ ਪੰਜਾਬ, ਉਹ ਚੈਨਲ ਮੇਰਾ, ਉਹਨੂੰ ਵੀ ਕਰਿਆ ਕਰੋ ਮਾੜਾ ਮੋਟਾ ਕੁਛ, ਤੁਸੀਂ ਜਾਣਦੇ ਹੋ ਕਰਨਾ ਕਿੰਨੇ ਜੇ ਕਰਿਆ ਕਰਦੇ। ਲੈ ਬਾਬਾ ਜੀ ਆਪਾਂ ਪੇਮੈਂਟ ਦੇ ਦਈਏ।
ਗਣਾਓ ਪੈਸਾ ਜੀ, ਦਿਖਾ ਦਿਓ ਬੱਕਰੀਆਂ ਨਾ।
ਲਓ ਜੀ, ਪੰਜਾਹ ਹਜ਼ਾਰ ਦਾ ਸੌਦਾ ਹੋ ਗਿਆ ਦੋਸਤੋ।
ਹਾਂ ਦਿਖਾਓ ਲੈ ਪੈਸੇ ਦੇ ਇੱਥੇ ਹੀ
ਆ ਜਾਓ ਵੀ ਬੱਕਰੀਆਂ ਦੇ
ਬੱਕਰੀਆਂ ਦਾ ਖੜੀਆਂ ਨੇ।
ਦੇਵਾਂਗੇ।
ਲੈ ਵੀ ਆ ਜਾ ਬੱਬੂ, ਦਿਖਾ ਦੇ ਬੱਕਰੀਆਂ। ਇੱਕ ਤੇ ਬੱਕਰੀ ਹੈਗੀ, ਦੇਖ ਸਕਦੇ ਹੋਗੇ। ਇਹ ਗੱਭਣਾ ਵੈਸੇ ਬੱਕਰੀ ਗੱਭਣਾ ਹੈ ਵੀ, ਦੋ ਬੱਕਰੀਆਂ ਗੱਭਣ ਤੇ ਇੱਕ ਬੱਚੇ ਵਾਲਾ ਹਨਾ।
ਗੱਪਣਾ ਜੀ ਗੱਪਣਾ ਦੋਏ, ਅਗਲਾ ਸੇਵਾ ਕਰੂ ਇਹਨਾਂ ਤੋਂ ਫਾਇਦਾ ਠਾਊ, ਕੋਈ
ਉਹਦੇ ਨਾਲ ਬੱਚਾ ਇਹਦੇ ਨਾਲ
ਆ ਸੂਈ ਹੋਈ ਇੱਕ, ਇੱਕ
ਲਿੱਸੀਆਂ ਤੋਂ ਰਾਜੀ ਹੋ ਜਾਣਗੀਆਂ ਬੱਕਰੀਆਂ।
ਇੱਕ ਲੋਹੇ ਰੰਗ ਦੀ ਆ।
ਇਹ ਆ ਬਾਈ ਜੀ, ਇਹਦੇ ਮਗਰ ਬੱਚਾ ਕਾਲੀ ਦੇ ਮਗਰ, ਇੱਕ ਇਹ ਆ ਬਾਈ ਜੀ, ਇਹ ਵੀ ਗੱਭਣ।
ਨਹੀਂ ਜੀ
ਪੰਜ ਨਗ ਲੈ ਕੇ ਦਿੱਤੇ। ਪੰਜਾਹ ਹਜ਼ਾਰ ਰੁਪਏ ਦਾ ਸੌਦਾ ਹੋ ਗਿਆ, ਤਿੰਨ ਬੱਕਰੀਆਂ ਤੇ ਇੱਕ ਮਗਰ ਬਾਈ ਬੱਚਾ।
ਯਾਰ, ਆਪਾਂ ਮਾੜੇ ਚੱਲਣੇ, ਆਪਣੇ ਤੇ ਵਿਸ਼ਵਾਸ ਹੀ ਕਰ ਲਿਆ
ਬੱਚਾ ਵੀ ਚੰਗਾ ਬਾਈ ਨਾ, ਦਿਖਾ ਦੇ ਬੱਚਾ, ਬੱਚਾ ਚੰਗਾ ਬਾਈ ਨਾ, ਚਿਹਰਾ ਬੱਚਾ ਬਾਈ।
ਹੈ। ਪਾਉਣਾ ਨਹੀਂ, ਮੈਂ ਤਾਂ ਲੰਬਾ ਚੱਲਣਾ ਲੋਕਾਂ ਨਾਲ, ਮੈਂ ਹੋਰ ਦਲਾਲਾਂ ਵਰਗਾ ਥੋੜੀ ਆ। ਮੈਨੂੰ ਤਾਂ ਲੰਬੀ ਕਹਾਣੀ ਤੋਰਨੀ ਹੈ ਇਹ।
Longowal ਬੱਕਰਾ ਮੰਡੀ ਤੇ ਖੜੇ ਸੀਗੇ, ਸੌਦਾ ਹੋਇਆ ਤੇ ਬਾਈ ਜੀ ਪੈਸੇ ਬਣਾਉਂਦੇ ਨੇ।
ਆਪਾਂ ਤਰਸੇਮ ਸੁਣੇ ਮੁੰਡੇ ਲਾਇਓ, ਆਪਾਂ ਗੱਲ ਸੁਣ, ਕੋਈ ਹੋਰ ਦਲਾਲਾਂ ਵਰਗੇ ਨਹੀਂ, ਆਪਾਂ ਨੇ ਲੰਬਾ ਚੱਲਣਾ ਲੋਕਾਂ ਨਾਲ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਅਸੀਂ ਦੇਖਦੇ ਹਾਂ ਤੁਸੀਂ ਮੋਬਾਈਲਾਂ ਤੇ ਰੋਜ਼।
ਇਹ ਥੋੜੀ ਜਿਹੀ ਵੀ ਬਿੰਦ ਕੇ ਕਰਿਆ ਕੰਮ ਜਾਂ ਦੇ ਪੈਸੇ ਦੇ ਪੈਸੇ, ਪੈਸੇ ਤਾਂ ਮੈਂ ਆਪਣੀ ਮਿਹਨਤ ਲੈਣੀ ਆ, ਆਪੀ ਦੇਊ ਖੁਸ਼ ਹੋ ਕੇ ਹੈ ਜੀ, ਨਾਲੇ ਇਹ ਵੀ ਖੁਸ਼ ਕਰਤਾ ਨਾਲੇ ਅਗਲਾ ਵੀ।
ਨਾ ਨਾ, ਠੱਕ ਖੁਸ਼ ਹੋ ਕੇ, ਸਹੀ ਗੱਲ ਹੈ। ਠੀਕ ਹੈ ਗੱਲ, ਸਵਾਦ ਹੀ ਆ ਗਿਆ।
ਠੀਕ ਹੈ ਨਾ ਗੱਲ ਵੀ ਆਪਾਂ ਲੰਬੇ ਸਮੇਂ ਵਰਤਣਾ ਲੋਕਾਂ ਦੇ ਨਾਲ, ਪਬਲਿਕ ਦੇ ਨਾਲ।
ਠੀਕ ਹੈ ਗੱਲ,
ਜੇ ਪਬਲਿਕ ਬੜੀ ਹੈ ਤਾਂ ਅਸੀਂ ਬੜੇ ਨਹੀਂ, ਸਾਡੇ ਪੱਲੇ ਕੁਝ ਨਹੀਂ।
ਸਹੀ ਗੱਲ ਤੇ ਆਇਆ ਬੱਬੂ ਆਇਆ।
ਹਾਂ ਰਾਜੇ ਲੋਕ ਨੇ ਪਬਲਿਕ।
ਲੈ ਵੀ ਇੱਕ ਵਾਰ ਫੇਰ ਤੁਹਾਨੂੰ ਬੱਕਰੀਆਂ ਦਿਖਾ ਦੇ ਨਾ, ਮਾਰ ਕੇ ਦਿਖਾ ਦਿਓ ਬਾਈ, ਕਹਿੰਦੇ ਤੁਹਾਨੂੰ ਬੱਕਰੇ ਮਿਲੇ ਨੇ।
ਦਿਖਾ ਤਰਸੇਮ ਵਧੀਆ ਜੀ ਵੀਡੀਓ ਬਣਾ ਲੈਣੀ ਆ। ਤੂੰ ਇੱਧਰ ਕਰਕੇ ਤਰਸੇਮ ਵੀਡੀਓ ਬਣਵਾ ਲੈਣਾ ਵੀ ਆ ਬੱਕਰੀ ਪਰਾਂ ਕੱਢ ਦੇ।
ਲੈ ਵੀ ਇੱਕ ਇੱਕ ਬੱਕਰੀ ਤਾਂ ਇਹ ਹੈਗੀ ਨਾ, ਉਹੀ ਬਾਈ ਸਾਈਡ ਤੋਂ।
ਆ ਤਿੰਨੇ ਕਰ ਲੈਣਾ ਅਮਰੀਕਾ।
ਲੈ ਵੀ ਇੱਕ ਬੱਕਰੀ ਤਾਂ ਇਹ ਹੈਗੀ, ਦੇਖ ਸਕਦੇ ਹੋਗੇ, ਗੱਭਣ ਆ ਗਈ।
ਇੱਕ ਛੇਲਾ ਇਹਦੇ ਥੱਲੇ ਬਹੁਤ ਸੋਹਣਾ ਤੇ ਬਹੁਤ ਵਧੀਆ ਆ ਬੱਕਰੀ ਹਿਸਾਬ ਦੇ ਰੇਟ ਨਾਲ ਵਿਕੀ ਆ।
ਇੱਕ ਆ ਕਾਲੀ ਬੱਕਰੀ ਆ, ਇੱਕ ਆ ਕਾਲੀ ਬੱਕਰੀ ਆ ਬਈ, ਇਹਦੇ ਮਗਰ ਬੱਚਾ ਗਾ, ਇਹ ਵੀ ਸੋਹਣੀ ਹੈਗੀ।
ਤਿੰਨ ਬੱਕਰੀਆਂ ਦਾ ਸੌਦਾ ਗਿਆ ਛਪੰਜਾ ਹਜ਼ਾਰ ਦਾ, ਇੱਕ
ਇੱਕ ਇਹ ਆ ਗਈ ਬਾਈ, ਇਹ
ਉਹ ਸਰਦਾਰ ਆਪੇ ਸੇਵਾ ਕਰੂ ਵਿਚਾਰਾ।
ਇੱਕ ਆਹ ਜੀ
ਵਾਲੀ ਆ ਲਾਲ
ਆ
ਕਾਲੇ ਰੰਗ ਦੀ,
ਬੱਕਰੀ।
ਪਕੜੋ
ਲੈ ਕਿਵੇਂ ਲੱਗਿਆ ਸੌਦਾ ਬਾਈ ਜੀ, ਕਮੈਂਟ ਜ਼ਰੂਰ ਕਰ ਦਿਓ।
ਇੱਕ ਲੋਹੇ ਰੰਗ ਦੀ ਆ, ਇੱਕ ਦੇ ਨਾਲ ਬੱਚਾ ਹੈ।
Longowal ਬੱਕਰਾ ਮੰਡੀ ਤੇ
ਕੰਨ ਕੁੰਨ ਦਿਖਾ ਦਿਓ,
ਲੰਬਾ ਚੱਲਣਾ ਕੰਮ ਜ਼ਰੂਰ
ਖੜੇ ਸੀਗੇ,
ਕੰਨ ਕੁੰਨ ਲੱਗੇ ਛੱਡ ਦਿਖਾ ਦਿਓ।
ਚੈਨਲ ਤੇ ਨਵੇਂ ਚੈਨਲ ਨੂੰ
ਤਿੰਨ ਤੇਰਾਂ ਛੱਬੀ ਦੀ ਹੁੰਦੀ ਹੈ ਜੀ, ਜ਼ਰੂਰ ਪਹੁੰਚਿਆ ਕਰੋ ਬਾਈ।
ਤੇ ਜਿਹੜਾ ਬਾਈ ਹੈ ਵੇਚਣ ਵਾਲਾ ਮਰੀਕ ਲੰਗ ਲਚਕਾਣੀ ਵਾਲਾ, ਜ਼ਿਲ੍ਹਾ ਮੇਰਾ ਖਿਆਲ ਪਟਿਆਲਾ, ਜ਼ਿਲ੍ਹਾ ਪਟਿਆਲਾ।
ਹਾਂ,
ਬਹੁਤ ਵਧੀਆ ਵਪਾਰੀ ਹੈ ਤੇ ਇਮਾਨਦਾਰ ਵਪਾਰੀ ਹੈ। ਵੇਚਣ ਲਈ, ਲੈਣ ਲਈ, ਦੇਣ ਲਈ ਬੱਕਰੀਆਂ ਬਾਈ ਮਰੀਕ ਨੂੰ ਜ਼ਰੂਰ ਸੰਪਰਕ ਕਰੋ। ਇਹਦਾ ਨੰਬਰ ਲੈ ਲਓ।
ਨੰਬਰ ਬੋਲ ਦਿਓ ਜੀ
ਨੜਿਨਵੇਂ ਇੱਕ ਸੌ ਚਾਲੀ ਤੇਰਾਂ ਚਾਰ ਸੌ ਤੀਹ, ਨੜਿਨਵੇਂ ਇੱਕ ਸੌ ਚਾਲੀ ਤੇਰਾਂ ਚਾਰ ਸੌ ਤੀਹ।
ਦੁਬਾਰਾ ਫਿਰ ਬੋਲੋ। ਠੀਕ ਹੈ ਜੀ, ਧੰਨਵਾਦ।
ਠੀਕ ਹੈ, ਖੁਸ਼ ਹੈ? ਜੇ ਤੇਰੀ ਰੋਟੀ ਖਾਊਂ ਤਾਂ ਤੇਰਾ ਕੰਮ ਪੱਕਾ ਵੀ ਕਰੂੰ, ਕੱਚਾ ਨਹੀਂ ਕਰਦਾ ਤੇਰੇ ਨਾਲ, ਲੋਕ ਆਪੀ ਮੱਥਾ ਮਾਰੀ ਜਾਣਗੇ।
ਠੀਕ ਹੈ ਗੱਲ, ਸਵਾਦ ਆ ਗਿਆ।
ਯਾਰ ਅਗਲਾ ਕਹਿੰਦਾ ਰਾਜੂ ਸਾਨੂੰ ਤਾਂ ਬੱਕਰੀਆਂ ਲਵਾ ਲਾ, ਤੂੰ ਸਿੱਧੀ ਉਹ ਗੱਲ ਕਰ ਲੋ।
ਅਸੀਂ ਵੀਡੀਓ ਦੇਖਦੇ ਹਾਂ ਰੋਜ਼
ਹਾਂ
ਬਾਈ ਦੀਆਂ।
ਚੱਲ ਵੀ ਐ ਕਰ ਦੇ ਤਿਆਰ। ਪੈਰ ਨਹੀਂ ਮੰਨਦਾ।